ਬੈਲਾ ਜੀ ਅਸੀਂ ਸਵੇਰੇ ਦੁਕਾਨ ਤੇ ਆਏ ਆ ਤੇ ਸਾਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਆ ਇੱਕ ਛੋਟਾ ਜਿਹਾ ਛੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸੀਗਾ ਇੱਥੇ ਘੱਟੋ ਘਾਟ 25-30 ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਆ ਤੇ ਗੱਲੇ 'ਚ ਪੈਸੇ ਵੀ ਸੀਗੇ ਲੱਖ ਰੁਪਇਆ ਇਸ ਗੱਲੇ 'ਚ ਅਸੀਂ 50 ਹਜ਼ਾਰ ਉਸ ਕੱਲੇ ਸੀ ਟੋਟਲ 1.5 ਲੱਖ ਰੁਪਇਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਪਤਾ ਲੱਗੂ ਸੀ ਸੀਟੀਵੀ ਇੱਕ ਉਹਦੇ ਵਿੱਚ ਫੁਟੇਜ ਮਿਲੀ ਹੈ ਬਾਕੀ ਉਹ ਡੀਵੀਆਰ ਨਾਲ ਲਾ ਕੇ ਲੈ ਗਏ ਆ ਸਰ ਕਿੰਨੇ ਕੁ ਬੰਦੇ ਸੀ ਜਿਹੜੇ ਤਿੰਨ ਬੰਦੇ ਆਏ ਆ ਜੀ ਫੁਟੇਜ ਚ ਸਰ ਜਿਸ ਤਰ੍ਹਾਂ ਉਹਨਾਂ ਨੇ ਇਹ ਬਿਨਾ ਲੋਕ ਤੋੜੇ ਉਹਨੂੰ ਬੈਂਡ ਕਰਕੇ ਇਹ ਲੱਗਦਾ ਨਹੀਂ ਵੀ ਕਿਸੇ ਕੋਈ ਕਿਸੇ ਬੰਦੇ ਦਾ ਕੰਮ ਹੋ ਹੋ ਵੀ ਸਕਦਾ ਜੀ ਕੁਝ ਕਿਹਾ ਨਹੀਂ ਜਾ ਸਕਦਾ ਇਸ ਬਾਰੇ ਬਾਕੀ ਅਫਸਰ ਤਫਤੀਸ਼ ਕਰਨਗੇ ਤੇ ਪਤਾ ਲੱਗਦਾ ਕਿੰਨੇ ਕੁ ਦਨ ਕਿਸਾਨ ਹੋ ਗਏ ਟੋਟਲ ਸਰ ਜੀ ਹੋ ਹੀ ਗਿਆ 20 ਤੋਂ 25 ਲੱਖ ਰੁਪਏ ਦਾ ਸਰ ਦਿਨ ਦਿਹਾੜੇ ਇਤਨਾ ਕ੍ਰਾਈਮ ਹੋਣਾ ਕਿਤਾ ਵੀ ਦਿਨੇ ਨਹੀਂ ਹੋਈ ਰਾਤ ਇਹ ਦਿਨੇ ਨਹੀਂ ਜੀ ਹੋਇਆ ਰਾਤ ਨੂੰ ਹੋਇਆ ਵਾ ਅੱਗੇ ਤੇ ਅਸੀਂ ਸਰ ਕੱਲ ਵੀ ਇੱਕ ਛਾਡੇ ਵੀ ਇਸ ਤਰ੍ਹਾਂ ਦਾ ਸੁਨੇੜੇ ਕਿੰਨਾ ਤੋਂ ਜੁੜਦੀ ਕਿੰਨਾ ਮੈਂ ਤੁਹਾਡੇ ਮੂੰਹ ਹੀ ਸੁਣਦੇ ਆ ਮੈਨੂੰ ਪਤਾ ਨਹੀਂ ਸੀਗਾ ਹੋਇਆ ਹੋਊਗਾ ਮੈਨੂੰ ਪਤਾ ਨਹੀਂ ਇਸ ਬਾਰੇ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਸਾਨੂੰ ਮਤਲਬ ਅਫਸਰ ਦੋਸ਼ੀਆਂ ਨੂੰ ਫੜਨ ਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ ਇਹ ਜੇ ਵੀ ਸ਼ਾਪਸ ਹੈਗੀ ਆ ਉਹਨੂੰ ਲਾ ਕੇ ਕੇ ਵੀ ਸ਼ਾਪ ਹੈਗੀ ਆ ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਰੋਬਰੀ ਹੋਈ ਹੈ ਜਿਹੜੀ ਹੈਗੀ ਜੋਦੀ ਸ਼ਾਪ ਦੇ ਵਿੱਚ ਇਹਦੇ ਹੈਗੀ ਆ ਤੇ ਮੌਕੇ ਤੇ ਆਏ ਆ ਬਾਕੀ ਵੈਰੀਫਾਈ ਕਰ ਰਹੇ ਹਾਂ ਸਿਰਫ ਇਹ ਪਤਾ ਲੱਗਾ ਕਿੰਨਾ ਕੁ ਨੁਕਸਾਨ ਹੋਇਆ ਸਾਰਾ ਇਹ ਜਿਹੜਾ ਹੈ ਨਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਮੈਂ ਤੁਹਾਨੂੰ ਦੱਸਾਂਗੇ ਇਨਵੈਸਟੀਗੇਸ਼ਨਲ ਸਟੇਜ ਹੈ ਅਜੇ ਆਈ ਹੀ ਹੈਗੀਆਂ ਵੇਖਿਓ ਸਾਰਾ ਅਸੈਸ ਕਰਕੇ ਫਿਰ ਦੱਸੋ ਕੋਈ ਜਿਸ ਕਿਸੇ ਕੇਸ ਨੇ ਆਇਆ ਸਾਹਮਣੇ ਦੇਖੋ ਮੈਂ ਤੁਹਾਨੂੰ ਫੇਰ ਉਹੀ ਰਿਪੀਟ ਕਰ ਰਿਹਾ ਕਿ ਮੈਂ ਕੋਈ ਐਸੀ ਡਿਟੇਲ ਆਪਣੇ ਕੇਸ ਦੀ ਸ਼ੇਅਰ ਨਹੀਂ ਕਰੂੰਗਾ ਜਿਹਨਾਂ ਮੇਰੀ ਜਿਹੜੇ ਕੇਸ ਨਾਲ ਸਰ ਵੈਸੇ ਪਤਾ ਲੱਗਾ ਕਿੰਨੇ ਕੁ ਬੰਦੇ ਐ ਐਮਸੀ ਕਿੰਨੇ ਕੁ ਮੁੰਡੇ ਐ ਥੋੜਾ ਫੇਰ ਉਹੀ ਗੱਲ ਹੈਗੀ ਐ ਇਨੀਸ਼ੀਅਲ ਸਟੇਜ ਆ ਆਇਆ ਮੌਕਾ ਵੇਖਿਆ ਹੈਗਾ ਯਾ ਤੁਹਾਨੂੰ ਬਹੁਤ ਜਲਦੀ ਇਹ ਕੇਸ ਟ੍ਰੇਸ ਕਰਕੇ ਦੱਸਾਂ ਥੈਂਕ ਯੂ